ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਦੀ ਅਪਡੇਟ ਸਟੇਟ ਬੈਂਕ ਆਫ ਇੰਡੀਆ ਵੱਲੋਂ ਆਈ ਹੈ ਜੀ। ਬਹੁਤ ਹੀ ਵਧੀਆ ਭਰਤੀ ਆ ਚੁੱਕੀ ਹੈ ਜੀ ਸਟੇਟ ਬੈਂਕ ਆਫ ਇੰਡੀਆ ਵੱਲੋਂ। ਇਹਦੇ ਵਿੱਚ 5100 ਵੈਕੈਂਸੀਆਂ ਦੀ ਮੰਗ ਕੀਤੀ ਗਈ ਹੈ ਜੀ। 5100 ਤੋਂ ਪਲੱਸ ਹੀ ਹਨ ਜੀ ਵੈਕੈਂਸੀਆਂ। ਜੂਨੀਅਰ ਐਸੋਸੀਏਟ ਦੀਆਂ, ਕਸਟਮਰ ਐਂਡ ਸੇਲ ਦੀਆਂ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ ਅਤੇ ਇਸ ਦੇ ਵਿੱਚ ਐਕਸਮੈਨ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। ਵੈਸੇ ਤਾਂ ਇਹਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ, ਲੇਕਿਨ ਆਰਮੀ ਵਾਲਿਆਂ ਦੇ ਲਈ ਉਹ ਆਰਮੀ ਵਾਲਾ ਸਰਟੀਫਿਕੇਟ ਮਿਲਦਾ ਜੀ, BA ਵਾਲਾ, ਉਹ ਵੈਲਿਡ ਹੋਵੇਗਾ ਜੀ। SBI ਦੇ ਵਿੱਚ ਭਰਤੀ ਹੋਣ ਦਾ ਬਹੁਤ ਹੀ ਵਧੀਆ ਮੌਕਾ ਆ ਚੁੱਕਿਆ ਜੀ। ਇਸ ਦੇ ਵਿੱਚ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਕੋਈ ਵੀ ਪੁਆਇੰਟ ਮਿਸ ਨਹੀਂ ਕਰਨਾ ਜੀ। ਇਸ ਪੋਸਟ ਦੇ ਲਈ ਉਮਰ ਕਿੰਨੀ ਮੰਗੀ ਗਈ ਹੈ ਜੀ ਅਤੇ ਪੇ ਸਕੇਲ ਕਿੰਨੀ ਹੈ, ਇਹ ਸਾਰੀ ਜਾਣਕਾਰੀ ਇਸ ਵੀਡੀਓ 'ਚ ਦੇਵਾਂਗੇ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਆਉਣ ਵਾਲੀਆਂ ਗੌਰਮੈਂਟ ਜੋਬ, ਪ੍ਰਾਈਵੇਟ ਜੋਬ, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਅਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਇਸ ਪੋਸਟ ਨੂੰ ਅਪਲਾਈ ਕਰ ਸਕੋ। ਦੋਸਤੋ, ਜੇਕਰ ਤੁਸੀਂ ਇਸ ਪੋਸਟ ਦੇ ਲਈ ਐਲੀਜੀਬਲ ਨਹੀਂ ਤਾਂ ਫਿਰ ਵੀ ਤੁਸੀਂ ਇਸ ਪੋਸਟ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਤਾਂ ਜੋ ਕਿਸੇ ਵੀ ਜ਼ਰੂਰਤਮੰਦ ਕੈਂਡੀਡੇਟ ਕੋਲ ਇਹ ਵੀਡੀਓ ਪਹੁੰਚ ਸਕੇ ਅਤੇ ਇਸ ਪੋਸਟ ਨੂੰ ਅਪਲਾਈ ਕਰ ਸਕੇ ਅਤੇ ਨੌਕਰੀ ਲੱਗ ਸਕੇ ਜੀ। ਦੇਰ ਨਾ ਕਰਦੇ ਹੋਏ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, SBI bank ਦੇ ਵਿੱਚ ਬਹੁਤ ਵਧੀਆ ਮੌਕਾ ਆ ਚੁੱਕਾ ਜੀ ਇਸ ਭਰਤੀ ਦਾ। ਇਸ ਦੇ ਵਿੱਚ ਪੋਸਟ ਨੇਮ ਹੈ ਜੋ Junior Associate Customer Support and Sales ਦੇ ਵਿੱਚ 5180 ਵੈਕੈਂਸੀਆਂ ਦੀ ਅਨਾਉਂਸਮੈਂਟ ਕੀਤੀ ਗਈ ਹੈ ਜੀ, ਜਿਸ ਦੇ ਵਿੱਚ ਚੰਡੀਗੜ੍ਹ ਸਰਕਲ ਦੇ ਵਿੱਚ ਪੰਜਾਬ ਸਟੇਟ ਦੇ ਲਈ ਇਹ ਵੈਕੈਂਸੀਆਂ 178 ਰਹਿਣ ਵਾਲੀਆਂ ਹਨ ਜੀ। ਇਸ ਪੋਸਟ ਨੂੰ ਅਪਲਾਈ ਕਰਨ ਦੀ ਡੇਟ 6/8/2025 ਤੋਂ ਸ਼ੁਰੂ ਹੋ ਕੇ 26/8/2025 ਤੱਕ ਇਹਨਾਂ ਅਸਾਮੀਆਂ ਨੂੰ ਔਨਲਾਈਨ ਭਰ ਸਕਦੇ ਹੋ ਜੀ। ਬਿਲਕੁਲ ਫਰੈਸ਼ ਨੋਟੀਫਿਕੇਸ਼ਨ ਆਇਆ ਜੀ SBI ਵੱਲੋਂ। ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਇਸ ਦੀ ਜਾਣਕਾਰੀ ਦੇ ਰਹੇ ਹਾਂ ਜੀ। ਇਸ ਪੋਸਟ ਦੇ ਲਈ ਟੋਟਲ ਪੋਸਟਾਂ 5180 ਹਨ ਜੀ ਆਲ ਇੰਡੀਆ ਦੇ ਲਈ, ਲੇਕਿਨ ਚੰਡੀਗੜ੍ਹ ਸਰਕਲ ਦੇ ਲਈ ਪੰਜਾਬ ਸਟੇਟ ਦੇ ਵਿੱਚ ਟੋਟਲ ਅਸਾਮੀਆਂ 178 ਹਨ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ, ਇਹ ਤੁਹਾਨੂੰ ਦੱਸਦੇ ਹਾਂ ਜੀ ਅੱਗੇ। ਇਹਦੇ ਵਿੱਚ PWD ਅਤੇ ਐਕਸਮੈਨ ਕੈਂਡੀਡੇਟ ਵੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਇਸ ਭਰਤੀ ਲਈ ਜੋ ਏਜ ਹੈ ਜੀ ਕੈਂਡੀਡੇਟ ਦੀ, ਉਹ 20 ਸਾਲ ਤੋਂ ਲੈ ਕੇ 28 ਸਾਲ ਤੱਕ ਰਹਿਣ ਵਾਲੀ ਹੈ ਜੀ। ਏਜ ਰਿਲੈਕਸੇਸ਼ਨ ਵੀ ਮਿਲੇਗੀ ਜੀ। ਅਤੇ ਜਿਨ੍ਹਾਂ ਕੈਂਡੀਡੇਟਾਂ ਨੂੰ ਟ੍ਰੇਨਰ ਦਾ ਸਰਟੀਫਿਕੇਟ ਮਿਲਿਆ ਹੋਇਆ ਹੈ SBI ਦੇ ਵਿੱਚ, ਉਹਨਾਂ ਨੂੰ ਜਨਰਲ ਦੇ ਲਈ 1 ਸਾਲ, OBC ਦੇ ਲਈ 4 ਸਾਲ, ਇਸ ਪੋਸਟ ਦੇ ਲਈ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਮੰਗੀ ਗਈ ਹੈ ਜੀ, ਉਹ ਇਸ ਤਰ੍ਹਾਂ ਹੈ ਜੀ। ਕੈਂਡੀਡੇਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ ਉਸ ਦਾ ਜੋ ਸਰਟੀਫਿਕੇਟ ਹੈ ਜੀ, 31/12/2025 ਤੱਕ ਕੈਂਡੀਡੇਟ ਕੋਲ ਹੋਣਾ ਚਾਹੀਦਾ ਜੀ। ਜੇਕਰ ਫਾਈਨਲ ਵਾਲੇ ਕੈਂਡੀਡੇਟ ਹਨ, ਉਹ ਉਹਨਾਂ ਕੋਲੇ 31/12/2025 ਤੱਕ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਜੀ ਗ੍ਰੈਜੂਏਸ਼ਨ ਦਾ, ਤਾਂ ਹੀ ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਅਤੇ ਜੋ ਐਕਸਮੈਨ ਹਨ, ਉਹਨਾਂ ਲਈ 10ਵੀਂ ਪਾਸ ਸਰਟੀਫਿਕੇਟ ਚੱਲੇਗਾ ਜੀ। ਜੋ ਸਿਲੈਕਸ਼ਨ ਪ੍ਰੋਸੈਸ ਹੈ ਜੀ ਇਸ ਭਰਤੀ ਦੇ ਲਈ, ਸਭ ਤੋਂ ਪਹਿਲਾਂ ਇਸ ਵਿੱਚ 100 ਮਾਰਕ ਦਾ ਪ੍ਰੀ ਪੇਪਰ ਹੋਵੇਗਾ ਜੀ, ਜਿਸ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ ਜੀ, ਜੋ ਕਿ 100 ਨੰਬਰ ਦਾ ਪੇਪਰ ਹੋਵੇਗਾ। ਉਸ ਤੋਂ ਬਾਅਦ ਮੇਨ ਐਗਜ਼ਾਮ ਹੋਵੇਗਾ ਜੀ 200 ਮਾਰਕਸ ਦਾ ਅਤੇ ਟਾਈਮ ਉਹਦਾ ਰਹੇਗਾ ਜੀ 2 ਘੰਟੇ 40 ਮਿੰਟ ਅਤੇ ਨੈਗੇਟਿਵ ਮਾਰਕਿੰਗ ਹੋਵੇਗੀ ਜੀ। ਅਤੇ ਜੋ ਐਗਜ਼ਾਮ ਰਹਿਣ ਵਾਲਾ ਜੀ, ਉਹ ਤਿੰਨ ਭਾਸ਼ਾਵਾਂ ਦੇ ਵਿੱਚ ਰਹਿਣ ਵਾਲਾ ਹੈਗਾ, ਇੰਗਲਿਸ਼, ਹਿੰਦੀ, ਪੰਜਾਬੀ। ਤੁਸੀਂ ਆਪਣੀ ਭਾਸ਼ਾ ਸਿਲੈਕਟ ਕਰ ਸਕਦੇ ਹੋ ਜਿਸ ਦੇ ਵਿੱਚ ਵੀ ਤੁਸੀਂ ਪੇਪਰ ਦੇਣਾ ਚਾਹੁੰਦੇ ਹੋਗੇ। ਅਤੇ ਪੇ ਇਹਦੇ ਵਿੱਚ 24,050 ਰੁਪਏ ਬੇਸਿਕ ਪੇ ਰਹਿਣ ਵਾਲੀ ਹੈ ਜੀ, ਬਾਅਦ ਵਿੱਚ ਇੰਕਰੀਮੈਂਟ ਲੱਗੇਗਾ ਜੀ। ਅਤੇ ਲਾਸਟ ਜਿਹੜਾ ਪੇਮੈਂਟ ਹੈ ਜੀ, ਉਹ 61,800 ਤੱਕ ਪੇਮੈਂਟ ਮਿਲੇਗੀ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ, ਐਪਲੀਕੇਸ਼ਨ ਫੀਸ ਇਸ ਦੇ ਵਿੱਚ SC, ST ਦੇ ਲਈ ਕੋਈ ਵੀ ਫੀਸ ਨਹੀਂ ਰਹਿਣ ਵਾਲੀ ਜੀ ਅਤੇ ਨਾ ਹੀ ਐਕਸਮੈਨ ਦੇ ਲਈ ਫੀਸ ਰਹਿਣ ਵਾਲੀ ਹੈ ਜੀ ਐਪਲੀਕੇਸ਼ਨ ਫੀਸ। ਲੇਕਿਨ ਜਨਰਲ, EWS, OBC ਦੇ ਲਈ 750 ਰੁਪਏ ਐਪਲੀਕੇਸ਼ਨ ਫੀਸ ਰਹਿਣ ਵਾਲੀ ਹੈ ਜੀ। ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਹੈਲਪਲਾਈਨ ਨੰਬਰ ਵੀ ਇਹਨਾਂ ਦਿੱਤਾ ਹੋਇਆ ਜੀ, ਕਿਉਰੀ ਹੈ ਤੁਹਾਡੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਅਤੇ ਇਸ ਵਿੱਚ ਜੋ ਐਗਜ਼ਾਮੀਨੇਸ਼ਨ ਸੈਂਟਰ ਹਨ, ਉਹ ਇਸ ਤਰ੍ਹਾਂ ਹਨ ਜੀ: ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਮੋਗਾ, ਫਗਵਾੜਾ, ਇਹ ਸੈਂਟਰ ਹਨ ਜੀ। ਇਹਨਾਂ ਦੇ ਵਿੱਚ ਹੀ ਐਗਜ਼ਾਮ ਹੋਵੇਗਾ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ, ਇਹ ਸ਼ਾਨਦਾਰ ਮੌਕਾ ਹੈ ਜੀ SBI ਦੇ ਵਿੱਚ ਭਰਤੀ ਹੋਣ ਦਾ। ਜੋ ਕੈਂਡੀਡੇਟ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਬਹੁਤ ਵਧੀਆ ਮੌਕਾ ਹੈ ਜੀ। ਜੇਕਰ ਇਸ ਪੋਸਟ ਦਾ ਲਿੰਕ ਤੁਹਾਨੂੰ ਚਾਹੀਦਾ ਹੈ ਤਾਂ ਉਹ ਸਾਡੇ WhatsApp channel 'ਤੇ ਹੈ ਜੀ। ਉੱਥੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਪੜ੍ਹ ਵੀ ਸਕਦੇ ਹੋ ਜੀ ਅਤੇ ਐਪਲੀਕੇਸ਼ਨ ਨੂੰ ਅਪਲਾਈ ਵੀ ਕਰ ਸਕਦੇ ਹੋ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਲੇਕਿਨ ਤੁਸੀਂ ਨੋਟੀਫਿਕੇਸ਼ਨ ਨੂੰ ਪੜ੍ਹ ਕੇ ਹੀ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ, ਪੜ੍ਹਨ ਤੋਂ ਬਾਅਦ ਹੀ ਪੋਸਟ ਨੂੰ ਅਪਲਾਈ ਕਰਨਾ ਹੈ ਜੀ। ਜੇਕਰ ਤੁਹਾਡੀ ਇਸ ਪੋਸਟ ਸੰਬੰਧੀ ਕੋਈ ਵੀ ਕਿਉਰੀ ਹੈ, ਤੁਸੀਂ ਇਹਨਾਂ ਹੈਲਪਲਾਈਨ ਨੰਬਰ 'ਤੇ ਚੈੱਕ ਕਰ ਸਕਦੇ ਹੋ ਜਾ ਕੇ, ਜਾਂ ਫਿਰ ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਮਦਦ ਕੀਤੀ ਜਾਵੇਗੀ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।